ਨਮਸਕਾਰ। ਅਸੀਂ ਜਿਵੇਂ ਰੂਟੀਨ ਦੇ ਵਿੱਚ ਹਰ ਹਫਤੇ ਕਿਸੇ ਨਾ ਕਿਸੇ ਟੌਪਿਕ ਤੇ ਗੱਲ ਕਰਦੇ ਹਾਂ, ਅੱਜ ਅਸੀਂ ਗੱਲ ਕੈਂਸਰ ਦੇ ਮਰੀਜ਼ਾਂ ਵਾਸਤੇ ਕਰਾਂਗੇ ਜਿਹੜੇ ਪ੍ਰੋਸਟੇਟ ਦੇ ਜਾਂ ਪਿਸ਼ਾਬ ਦੀ ਥੈਲੀ ਦੇ ਕੈਂਸਰ ਹੁੰਦੇ ਨੇ। ਉਹ ਕਿਉਂਕਿ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ, ਆਮ ਲੋਕਾਂ ਨੂੰ ਨਹੀਂ ਪਤਾ, ਤੇ ਕਿਉਂਕਿ ਇਹਦੇ ਵਿੱਚ ਆਮ ਲੋਕ ਸਰ ਅਵੇਅਰ ਹੀ ਨਹੀਂ ਹੋ ਪਾਉਂਦੇ, ਜਿਵੇਂ ਕਿਸੇ ਨੂੰ ਪਿਸ਼ਾਬ 'ਚ ਖੂਨ ਆ ਗਿਆ ਜਾਂ ਕੋਈ ਪਿਸ਼ਾਬ ਰੁਕ ਕੇ ਜਾਂਦਾ ਜਾਂ ਕੋਈ ਪ੍ਰੋਬਲਮ ਹੈ। ਇਹ ਸਰ ਆਪਾਂ ਕਿੰਨੇ ਪ੍ਰਕਾਰ ਦੇ ਕੈਂਸਰ ਹੁੰਦੇ ਤੇ ਕਿਵੇਂ ਇਹਨਾਂ ਦਾ ਪਤਾ ਕਿਵੇਂ ਲੱਗਦਾ ਪੇਸ਼ੈਂਟ ਨੂੰ ਕਿ ਮੈਂ ਡਾਕਟਰ ਨੂੰ ਦਿਖਾਵਾਂ?
ਜੀ, ਦੇਖੋ, ਪਿਸ਼ਾਬ ਦਾ ਜਿਵੇਂ ਆਪਾਂ ਕੈਂਸਰ ਕਹਿੰਦੇ ਹਾਂ, ਤੇ ਜਿਵੇਂ ਤੁਸੀਂ ਦੱਸਿਆ ਕਿ ਇੱਕ ਬਲੈਡਰ ਦਾ ਕੈਂਸਰ ਹੋ ਸਕਦਾ, ਪ੍ਰੋਸਟੇਟ ਦਾ ਕੈਂਸਰ ਹੋ ਸਕਦਾ।
ਇੱਕ ਸੈਕਿੰਡ, ਤੁਹਾਡੇ ਨਾਲ ਗੱਲ ਕਰਦਾ। ਇਹ ਸਾਡੇ ਡਾਕਟਰ ਸਾਹਿਬ ਨੇ, ਡਾਕਟਰ ਅਸ਼ਵਨੀ ਸਚਦੇਵਾ ਜੀ, ਕੈਂਸਰ ਦੇ ਸਰਜਰੀ ਦੇ ਮਾਹਰ ਨੇ, ਓਂਕੋ ਸਰਜਨ, MCH ਓਂਕੋ ਸਰਜਨ। ਹਾਂਜੀ।
ਜੀ, ਤੇ ਆਪਾਂ ਗੱਲ ਕਰ ਰਹੇ ਸੀਗੇ ਕਿ ਪਿਸ਼ਾਬ ਦੇ ਰਸਤੇ ਦੇ ਕੈਂਸਰ, ਤੇ ਉਸ ਚ ਮੇਨਲੀ ਜਿਹੜੀ ਆਪਾਂ ਗੱਲ ਕਰਦੇ ਜਿਹਨੂੰ ਪੇਸ਼ੈਂਟ ਨੂੰ ਜਿਵੇਂ ਸਿੰਪਟਮਸ ਆਉਂਦੇ, ਠੀਕ ਹੈ, ਉਸ ਚ ਜ਼ਿਆਦਾਤਰ ਕੈਂਸਰ ਜਾਂ ਤਾਂ ਬਲੈਡਰ ਦੇ ਯਾਨੀ ਪਿਸ਼ਾਬ ਦੀ ਥੈਲੀ ਦੇ ਕੈਂਸਰ ਹੋ ਸਕਦੇ ਜਾਂ ਫਿਰ ਪ੍ਰੋਸਟੇਟ ਦੇ, ਜਿਹਨੂੰ ਗਦੂਦ ਕਹਿੰਦੇ, ਠੀਕ ਹੈ। ਇਹਦੇ ਕਰਕੇ ਹੀ ਸਿੰਪਟਮਸ ਆਉਂਦੇ ਪੇਸ਼ੈਂਟ ਨੂੰ, ਠੀਕ ਹੈ। ਹੋਰ ਉੱਪਰ ਪਿਸ਼ਾਬ ਦੇ ਰਸਤੇ ਦੇ ਆਪਾਂ ਗੱਲ ਕਰੀਏ ਤਾਂ ਕਿਡਨੀ 'ਚ ਵੀ ਹੋ ਸਕਦੇ ਹੈ। ਕਿਡਨੀ ਦੇ ਅੱਗੇ ਜਾ ਕੇ ਜਿਹੜਾ ਪਿਸ਼ਾਬ ਦੀ ਥੈਲੀ ਦੇ ਵਿੱਚ ਪਾਈਪ ਜਾ ਰਹੀ ਹੈ, ਉਹਦਾ ਵੀ ਹੋ ਸਕਦਾ ਹੈ। ਪਰ ਜਿਹੜੇ ਸਿੰਪਟਮ ਆਪਾਂ ਜਿਹਦੀ ਗੱਲ ਕਰ ਰਹੇ ਹਾਂ ਪਿਸ਼ਾਬ ਦੇ ਸਿੰਪਟਮ, ਜਿਵੇਂ ਬਲੀਡਿੰਗ ਹੋ ਰਹੀ ਹੈ ਪੇਸ਼ੈਂਟ ਨੂੰ, ਠੀਕ ਹੈ, ਬਲੀਡਿੰਗ ਹੁੰਦੀ ਹੈ ਤਾਂ ਉਹ ਨਾਰਮਲੀ ਪਿਸ਼ਾਬ ਦੀ ਥੈਲੀ ਦਾ ਕੈਂਸਰ ਹੁੰਦਾ, ਉਹਦੇ ਕਰਕੇ ਪੇਸ਼ੈਂਟ ਨੂੰ ਜ਼ਿਆਦਾ ਬਲੀਡਿੰਗ ਹੁੰਦੀ ਹੈ, ਠੀਕ ਹੈ। ਔਰ ਅਗਰ ਰੁਕਾਵਟ ਆ ਰਹੀ ਹੈ, ਜੇ ਥੈਲੀ 'ਚ ਕਲੌਟ ਬਣ ਗਿਆ ਬਲੀਡਿੰਗ ਕਰਕੇ, ਉਹਦੇ ਕਰਕੇ ਰੁਕਾਵਟ ਆ ਸਕਦੀ ਹੈ। ਜਾਂ ਪ੍ਰੋਸਟੇਟ ਦਾ ਜੇ ਕੈਂਸਰ ਵੱਧ ਗਿਆ ਹੋਵੇ, ਪ੍ਰੋਸਟੇਟ ਦਾ ਕੈਂਸਰ ਹੈ, ਉਹ ਪਿਸ਼ਾਬ ਦੇ ਰਸਤੇ ਨੂੰ ਬਲੌਕ ਕਰ ਰਿਹਾ ਹੈ, ਤਾਂ ਉਹ ਵੀ ਇੱਕ ਤਰੀਕੇ ਨਾਲ ਪਿਸ਼ਾਬ ਉਹ ਸਿੰਪਟਮਸ ਪ੍ਰੋਡਿਊਸ ਕਰਦਾ ਹੈ ਤੇ ਉਹਨੂੰ ਵੀ ਆਪਾਂ ਇਸੀ ਕੈਟਾਗਰੀ 'ਚ ਇਨਕਲੂਡ ਕਰਦੇ ਹਾਂ। ਤੇ ਮੇਨਲੀ ਜੇ ਆਪਾਂ ਅੱਜ ਗੱਲ ਕਰੀਏ ਤਾਂ ਆਪਾਂ ਪਿਸ਼ਾਬ ਦੀ ਥੈਲੀ ਦੇ ਬਾਰੇ ਗੱਲ ਕਰਾਂਗੇ, ਮਤਲਬ ਉਹਦੇ ਕੈਂਸਰ ਦੇ ਬਾਰੇ ਗੱਲ ਕਰਾਂਗੇ। ਤੇ ਪਿਸ਼ਾਬ ਦੀ ਥੈਲੀ ਦੇ ਕੈਂਸਰ ਨਾਰਮਲੀ ਜੋ ਉਹਨਾਂ ਦਾ ਫਰਸਟ ਪ੍ਰੈਜ਼ੈਂਟਿੰਗ ਸਿੰਪਟਮ ਹੁੰਦਾ, ਉਹ ਬਲੀਡਿੰਗ ਹੁੰਦੀ ਹੈ ਕਿ ਪਿਸ਼ਾਬ ਦੇ ਰਾਹੀਂ ਖੂਨ ਵਗ ਰਿਹਾ ਪੇਸ਼ੈਂਟ।
ਠੀਕ ਹੈ। ਤੇ ਸਰ, ਮਤਲਬ ਫਿਰ ਜਦੋਂ ਖੂਨ ਆ ਰਿਹਾ, ਫਿਰ ਡਾਕਟਰ ਕੋਲ ਸਿੱਧਾ ਜਾਵੇ?
ਜੀ, ਕਿਉਂਕਿ ਹਰ ਵਾਰੀ ਜ਼ਰੂਰੀ ਨਹੀਂ ਹੈ ਕਿ ਖੂਨ ਆ ਰਿਹਾ ਤਾਂ ਕੈਂਸਰ ਹੀ ਹੋ ਸਕਦਾ। ਕਈ ਵਾਰੀ ਸਟੋਨ ਕਰਕੇ ਵੀ ਬਲੀਡਿੰਗ ਹੋ ਸਕਦੀ ਹੈ, ਇਨਫੈਕਸ਼ਨ ਕਰਕੇ ਵੀ ਬਲੀਡਿੰਗ ਹੋ ਸਕਦੀ ਹੈ। ਪਰ ਉਹਨੂੰ ਚੈੱਕ ਕਰਾਉਣਾ ਜ਼ਰੂਰੀ ਹੈ ਕਿ ਅਗਰ ਪਿਸ਼ਾਬ 'ਚ ਖੂਨ ਆਏ, ਅਗਰ ਇੱਕ ਵਾਰੀ ਵੀ ਆਇਆ ਤਾਂ ਵੀ ਚੈੱਕ ਕਰਾਉਣਾ ਜ਼ਰੂਰੀ ਹੈ ਕਿ ਕੋਈ ਨਾ ਕੋਈ ਪ੍ਰੋਬਲਮ ਹੋਊਗੀ ਤਾਂ ਹੀ ਖੂਨ ਆਉਂਦਾ, ਨਾਰਮਲੀ ਕਦੇ ਵੀ ਖੂਨ ਨਹੀਂ ਆਉਂਦਾ।
ਇਹ ਸਰ ਕੋਈ ਉਮਰ ਦਾ ਵੀ ਕੋਈ ਫਰਕ ਹੁੰਦਾ, ਉਮਰ ਦਾ ਤਕਾਜ਼ਾ ਕੋਈ ਜਿਵੇਂ?
ਹਾਂ, ਨਾਰਮਲੀ ਜਿਵੇਂ 60 ਸਾਲ, 50-60 ਸਾਲ ਤੋਂ ਬਾਅਦ ਹੀ ਜ਼ਿਆਦਾਤਰ ਕੈਂਸਰ ਹੁੰਦੇ, ਠੀਕ ਹੈ। ਪਹਿਲਾਂ ਘੱਟ ਹੁੰਦੇ, ਬਟ ਅੱਜਕੱਲ ਖਾਣ ਪਾਣ ਆਪਣਾ ਔਰ ਪੋਲਿਊਸ਼ਨ, ਇਹ ਸਾਰੀ ਚੀਜ਼ਾਂ ਕਰਕੇ ਈਵਨ ਯੰਗ ਏਜ 'ਚ ਵੀ ਕੈਂਸਰ ਆਣੇ ਸ਼ੁਰੂ ਕਰਦੇ। ਆਪਾਂ ਦੇਖਦੇ ਹਾਂ ਅਰਾਊਂਡ 30, 35, 40 ਇਅਰਸ 'ਚ ਵੀ ਕੈਂਸਰ, ਆਲਦੋ ਰੇਅਰ ਹੈ ਇਸ ਏਜ ਤੇ, ਜ਼ਿਆਦਾਤਰ ਕੈਂਸਰ 50-60 ਸਾਲ ਤੋਂ ਬਾਅਦ ਹੀ ਆਉਂਦੇ ਹੈ।
ਇਸ ਤਰ੍ਹਾਂ ਵੀ ਹੈ ਸਰ, ਜਿਵੇਂ ਕੋਈ ਮੰਨ ਲਓ ਆਪਾਂ ਨੂੰ ਬਿਮਾਰੀ ਕੋਈ ਨਹੀਂ ਹੈ, ਲੇਕਿਨ ਆਪਾਂ ਨੂੰ ਰੂਟੀਨ ਚੈੱਕਅਪ ਵਾਸਤੇ ਆਪਾਂ ਕੋਈ ਟੈਸਟ ਜਿਹਦੇ ਚ ਆਪਾਂ ਨੂੰ ਪਤਾ ਲੱਗ ਜਾਵੇ ਕੈਂਸਰ ਦੀ ਸੰਭਾਵਨਾ ਹੋ ਸਕਦੀ ਜਾਂ ਹੋਣੀ ਹੈ ਜਿਵੇਂ?
ਜੀ, ਨਾਰਮਲੀ ਆਪਾਂ ਜਿਵੇਂ ਸਕਰੀਨਿੰਗ ਟੈਸਟਾਂ ਦੀ ਗੱਲ ਕਰ ਰਹੇ ਹਾਂ, ਕਈ ਕੈਂਸਰ ਵਾਸਤੇ ਸਕਰੀਨਿੰਗ ਟੈਸਟ ਹੈ। ਪਿਸ਼ਾਬ ਦੀ ਥੈਲੀ ਵਾਸਤੇ ਆਲਦੋ ਕੋਈ ਸਕਰੀਨਿੰਗ ਆਪਾਂ ਕਰਦੇ ਨਹੀਂ, ਠੀਕ ਹੈ, ਜਿਸ ਕਰਕੇ ਆਪਾਂ ਰੂਟੀਨਲੀ ਕੋਈ ਟੈਸਟ ਕੀਤਾ ਜਾਵੇ, ਬਟ ਇੱਕ ਸਿੰਪਲ ਟੈਸਟ ਹੈ, ਉਹਦੇ ਵਿੱਚ ਯੂਰਿਨ ਦਾ ਆਪਾਂ ਮੈਲਿਗਨੈਂਟ ਸੈਲਸ ਚੈੱਕ ਕਰ ਸਕਦੇ ਹਾਂ, ਯੂਰਿਨ ਨੂੰ ਹੀ ਚੈੱਕ ਕਰ ਸਕਦੇ ਹਾਂ, ਉਹਦੇ ਵਿੱਚ ਕੋਈ ਸੈਲਸ ਤਾਂ ਨਹੀਂ ਹੈ। ਉਹ ਬੜਾ ਸਿੰਪਲ ਜਿਹਾ ਟੈਸਟ ਹੈ, ਉਹ 'ਚ ਕੋਈ ਵੀ ਪੇਸ਼ੈਂਟ ਨੂੰ ਕੋਈ ਤਕਲੀਫ ਨਹੀਂ ਹੁੰਦੀ, ਬਸ ਯੂਰਿਨ ਸੈਂਪਲ ਦੇਣਾ ਹੈ, ਉਹਦੇ ਵਿੱਚ ਚੈੱਕ ਕਰ ਲੈਣੀ ਕੋਈ ਸੈੱਲ ਇਦਾਂ ਦੇ ਹੈ ਤਾਂ ਨਹੀਂ। ਉਹ ਰੂਟੀਨਲੀ ਕੀਤਾ ਜਾ ਸਕਦਾ, ਉਹ ਜ਼ਿਆਦਾ ਕਾਸਟਲੀ ਵੀ ਨਹੀਂ ਹੈ।
ਅੱਛਾ ਸਰ, ਪ੍ਰੋਸਟੇਟ ਜਿਵੇਂ ਹੁੰਦਾ ਸਰ, ਨਾਲ ਥੈਲੀ ਦੇ ਨਾਲ ਪ੍ਰੋਸਟੇਟ ਜਿਵੇਂ ਹੁੰਦਾ, ਉਹਦੇ ਵੀ ਟੈਸਟ?
ਪ੍ਰੋਸਟੇਟ ਦੇ ਕੈਂਸਰ ਅਲੱਗ ਹੁੰਦਾ, ਪ੍ਰੋਸਟੇਟ ਦੇ ਉਹਦੇ ਟੈਸਟ ਹੁੰਦੇ ਆ। ਉਸ 'ਚ ਇੱਕ PSA test ਕਰਨਾ ਹੁੰਦਾ ਹੈ, ਉਹ ਬਲੱਡ ਦੇ ਥਰੂ ਹੁੰਦਾ ਹੈ। PSA test ਨਾਲ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਅਗਰ ਉਹ ਵਧਿਆ ਹੈ, ਨਾਰਮਲੀ ਉਹਦੀ ਵੈਲਿਊ ਲੈਸ ਦੈਨ 2, ਲੈਸ ਦੈਨ 3 ਹੁੰਦੀ ਹੈ। ਜੇ ਉਹ ਅਪ ਟੂ 10 ਤੱਕ ਹੈ, ਮਤਲਬ 4 ਤੋਂ 10 ਦੀ ਵੈਲਿਊ ਹੋ ਗਈ ਹੈ, ਤਾਂ ਉਹ ਬਿਨਾਈਨ ਪ੍ਰੋਸਟੇਟਿਕ ਹਾਈਪਰਪਲੇਜ਼ੀਆ ਜਿਹਨੂੰ ਕਹਿੰਦੇ ਕਿ ਗਦੂਦ ਵੱਧ ਜਾਂਦਾ ਬਟ ਕੈਂਸਰ ਨਹੀਂ। ਨਾਰਮਲੀ ਇਹ 50 ਸਾਲ ਤੋਂ ਬਾਅਦ ਜ਼ਿਆਦਾਤਰ ਸਾਰੇ ਮੇਲਸ 'ਚ ਪ੍ਰੋਸਟੇਟ ਵਧਣਾ ਸ਼ੁਰੂ ਹੋ ਜਾਂਦਾ, ਉਹਦਾ ਸਾਈਜ਼ ਵਧਣਾ ਸ਼ੁਰੂ ਹੋ ਜਾਂਦਾ, ਨਾਲ ਨਾਲ PSA level ਵੀ ਵਧਦੇ। ਪਰ ਹਰ PSA level ਵਧਣੇ ਨੂੰ ਆਪਾਂ ਕੈਂਸਰ ਨਹੀਂ ਕਰਦੇ, ਪਰ ਜੇ 10 ਤੋਂ ਜ਼ਿਆਦਾ ਵਧਿਆ ਹੋਇਆ ਤਾਂ ਉਹ ਜ਼ਿਆਦਾਤਰ ਇੰਡੀਕੇਟਰ ਹੈ ਕਿ ਕੈਂਸਰ ਹੀ ਹੈ।
ਪ੍ਰੋਸਟੇਟ।
ਪ੍ਰੋਸਟੇਟ ਦਾ ਕੈਂਸਰ ਹੈ। ਬਟ ਉਸ ਤੋਂ ਪਹਿਲਾਂ PSA level ਵਧਣਾ ਸ਼ੁਰੂ ਹੋ ਜਾਂਦਾ, ਉਹਦੀ ਵੈਲੋਸਿਟੀ ਆਪਾਂ ਚੈੱਕ ਕਰਦੇ ਕਿ ਕਿੰਨੀ ਤੇਜ਼ੀ ਨਾਲ ਵਧ ਰਿਹਾ PSA level. ਇਹ ਸਾਰੇ ਇੰਡੀਕੇਟਰ ਹੈ ਆਪਾਂ ਨੂੰ ਜੋ ਦੱਸਦੇ ਹੈ ਕਿ ਹੋ ਸਕਦਾ ਕਿ ਕੈਂਸਰ ਹੋਵੇ।
ਫਿਰ ਬਾਇਓਪਸੀ ਲੈ ਕੇ ਪਤਾ ਲੱਗੂਗਾ।
ਫਿਰ ਬਾਇਓਪਸੀ ਕਰਨੀ ਹੁੰਦੀ ਹੈ। ਇੱਕ ਵਾਰੀ PSA ਤੋਂ ਆਪਾਂ ਪਤਾ ਲੱਗ ਗਿਆ ਕਿ ਇਹ ਲੈਵਲ ਵਧ ਰਿਹਾ ਹੈ, ਠੀਕ ਹੈ, ਤੇ ਫਿਰ ਆਪਾਂ ਨੇ ਉਹਦਾ ਟੈਸਟ ਕਰਾਣੇ ਪੈਂਦੇ ਆ। ਇੱਕ ਅਲਟਰਾਸਾਊਂਡ ਹੋ ਗਿਆ, ਫਿਰ MRI ਕਰਾਉਣਾ ਪੈਂਦਾ, ਨਾਲ ਬਾਇਓਪਸੀ ਵੀ ਲੈਣੀ ਪੈਂਦੀ। ਬਾਇਓਪਸੀ 'ਚ ਆਪਾਂ ਸਾਰੇ ਪ੍ਰੋਸਟੇਟ ਚੋਂ ਮਲਟੀਪਲ ਟਾਈਮਸ ਸੂਈ ਨਾਲ ਜਾਂਚ ਕਰਦੇ ਤੇ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਕਿਤੇ ਕੈਂਸਰ ਤਾਂ ਨਹੀਂ ਬਣ ਰਿਹਾ। ਇਵਨ ਛੋਟਾ ਜਿਹਾ ਵੀ ਕੈਂਸਰ ਬਣ ਰਿਹਾ ਹੋਵੇ ਤਾਂ ਉਹ ਇਮੀਡੀਏਟਲੀ ਪਤਾ ਲੱਗ ਜਾਂਦਾ।
ਕਿਉਰੇਬਲ ਹੈ ਵੈਸੇ, ਨਾ?
ਹਾਂਜੀ, ਇਹ ਬਿਲਕੁਲ ਕਿਉਰੇਬਲ ਹੈ। ਕਈ ਪੇਸ਼ੈਂਟ ਲੇਟ ਸਟੇਜ 'ਚ ਪ੍ਰੈਜ਼ੈਂਟ ਕਰਦੇ ਹੈ ਕਿ ਉਹਨਾਂ ਨੂੰ ਪਿਸ਼ਾਬ ਦੇ ਸਿੰਪਟਮ ਇੰਨੀ ਜਲਦੀ ਆਏ ਨਹੀਂ ਹੁੰਦੇ ਔਰ ਉਹ ਮੈਡੀਕਲ ਕੋਈ ਐਡਵਾਈਸ ਵੀ ਨਹੀਂ ਲੈਂਦੇ, ਪਰ ਜਦੋਂ ਆਪਾਂ ਟੈਸਟ ਕਰਦੇ ਹਾਂ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਹੋਰ ਜਗ੍ਹਾ ਤੇ ਵੀ, ਜਿਵੇਂ ਬੋਨਸ ਵਗੈਰਾ 'ਚ ਵੀ ਫੈਲਿਆ ਹੈ। ਬਟ ਪ੍ਰੋਸਟੇਟ the cancer ਇੱਕ ਇਦਾਂ ਦਾ ਕੈਂਸਰ ਹੈ ਕਿ ਜੋ ਕਾਫੀ ਟਾਈਮ ਤੱਕ, ਈਵਨ ਸਟੇਜ 4 ਕੈਂਸਰ ਹੈ, ਉਸ ਨੂੰ ਵੀ ਆਪਾਂ ਮੈਨੇਜ ਕਰ ਸਕਦੇ ਹਾਂ, ਉਹਨੂੰ ਕੰਟਰੋਲ ਕੀਤਾ ਜਾ ਸਕਦਾ। ਕਈ ਪੇਸ਼ੈਂਟ ਦੇ ਤਾਂ 10-15 ਸਾਲ ਵਾਸਤੇ ਵੀ ਕੰਟਰੋਲ ਕੀਤਾ ਜਾ ਸਕਦਾ ਉਹਨੂੰ। ਪਰ ਮੈਡੀਕਲ ਉਹਨੂੰ ਮੈਨੇਜ ਕਰਨ ਵਾਸਤੇ ਪਹਿਲਾਂ ਤੁਹਾਨੂੰ ਡਾਕਟਰ ਨੂੰ ਮਿਲਣਾ ਜ਼ਰੂਰੀ ਹੈ, ਉਹਦਾ ਸਹੀ ਤਰੀਕੇ ਨਾਲ ਜਾਂਚ ਕਰਾਉਣੀ।
ਥੈਲੀ 'ਚ ਵੀ ਇਸ ਤਰ੍ਹਾਂ ਹੀ ਹੈ ਸਰ, ਪਿਸ਼ਾਬ ਦੀ ਥੈਲੀ ਦੇ ਕੈਂਸਰ 'ਚ?
ਪਿਸ਼ਾਬ ਦੀ ਥੈਲੀ ਦੇ ਕੈਂਸਰ ਥੋੜੇ ਐਗਰੈਸਿਵ ਹੁੰਦੇ। ਪ੍ਰੋਸਟੇਟ ਦੇ ਕੈਂਸਰ, ਜਿਵੇਂ ਮੈਂ ਕਿਹਾ ਕਿ 10-15 ਸਾਲ ਤੱਕ ਵੀ ਆਪਾਂ ਮੈਨੇਜ ਕਰ ਲੈਂਦੇ ਹਾਂ, ਪਿਸ਼ਾਬ ਦੀ ਥੈਲੀ ਦੇ ਕੈਂਸਰ ਕਾਫੀ ਐਗਰੈਸਿਵ ਹੁੰਦੇ, ਉਹਨਾਂ ਨੂੰ ਅਰਜੈਂਟ ਮੈਨੇਜਮੈਂਟ ਦੀ ਲੋੜ ਹੈ।
ਜੇ ਸਰਜਰੀ ਵੀ ਕਰਨੀ ਹੈ ਜਾਂ ਕੋਈ ਕੀਮੋ ਕਰਨੀ, ਜੋ ਵੀ ਕਰਨਾ।
ਜੀ, ਉਹ ਚ ਸਰਜਰੀ, ਕੀਮੋਥੈਰੇਪੀ, ਰੇਡੀਏਸ਼ਨ ਸਾਰਿਆਂ ਦਾ ਰੋਲ ਹੈ, ਠੀਕ ਹੈ। ਕਈ ਵਾਰੀ ਆਪਾਂ ਨੂੰ ਪੂਰੀ ਬਲੈਡਰ, ਪਿਸ਼ਾਬ ਦੀ ਥੈਲੀ ਪੂਰੀ ਕੱਢਣੀ ਵੀ ਪੈ ਸਕਦੀ ਹੈ, ਉਹਦਾ ਰਸਤਾ, ਪਿਸ਼ਾਬ ਦਾ ਰਸਤਾ ਅਲੱਗ ਬਣਾ ਕੇ ਉਸ ਤਰੀਕੇ ਨਾਲ ਮੈਨੇਜ ਕਰਨਾ।
ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਆਪਾਂ ਨੂੰ ਵੀ ਪ੍ਰੋਸਟੇਟ ਦੇ ਕੈਂਸਰ ਦੇ ਵਿੱਚ ਦੇਖੋ, ਜਿਵੇਂ ਡਾਕਟਰ ਸਾਹਿਬ ਸਪੈਸ਼ਲ ਦੱਸਦੇ ਨੇ ਵੀ 45 ਤੋਂ 50 ਸਾਲ ਤੋਂ ਬਾਅਦ ਹਰ ਇੱਕ ਪੇਸ਼ੈਂਟ ਨੂੰ ਕੋਸ਼ਿਸ਼ ਕਰਨੀ ਚਾਹੀਦੀ ਸਾਲ ਬਾਅਦ, 2 ਸਾਲ ਬਾਅਦ ਆਪਣਾ PSA level ਜ਼ਰੂਰ ਚੈੱਕ ਕਰਾਵੇ। ਜਿਵੇਂ ਬਾਕੀ ਟੈਸਟ ਕਰਾਉਂਦੇ, PSA level ਜ਼ਰੂਰ ਚੈੱਕ ਕਰਾਉਣ, ਕਿਉਂਕਿ ਜੇ ਉਹ 10 ਤੋਂ ਉੱਪਰ ਆਉਂਦਾ ਹੈ, ਤਾਂ ਉਹਦਾ ਜ਼ਰੂਰ ਡਾਕਟਰ ਨੂੰ ਮਿਲ ਕੇ ਉਹਦੇ ਟੈਸਟ ਟੁਸਟ ਕਰਾ ਕੇ ਆਪਾਂ ਨੂੰ ਉਹਦੀ ਜਾਂਚ ਕਰਾ ਲੈਣੀ ਚਾਹੀਦੀ। ਦੂਜਾ, ਜਿਵੇਂ ਪਿਸ਼ਾਬ 'ਚ ਖੂਨ ਆਉਂਦਾ ਹੈ, ਖਾਸ ਕਰਕੇ 45 ਤੋਂ 50 ਸਾਲ ਦੀ ਉਮਰ ਤੋਂ ਬਾਅਦ ਆਉਂਦਾ ਹੈ, ਪਹਿਲੇ ਆਉਂਦਾ ਉਦੋਂ ਵੀ, ਲੇਕਿਨ ਜੇ ਬਾਅਦ 'ਚ ਆਉਂਦਾ ਹੈ, ਤਾਂ ਜ਼ਰੂਰ ਮਤਲਬ ਉਹਦਾ ਟੈਸਟ ਚੈੱਕ ਕਰਾ ਲੈਣਾ ਚਾਹੀਦਾ, ਅਲਟਰਾਸਾਊਂਡ ਵਗੈਰਾ ਜਿਵੇਂ ਜੋ ਵੀ ਡਾਕਟਰ ਕਹਿੰਦੇ ਨੇ। ਕਈ ਵਾਰੀ ਆਪਾਂ ਨੂੰ ਸਿਸਟੋਸਕੋਪੀ ਹੈ ਨਾ ਹਾਂ, ਜਿਹੜੀ ਉਹ ਯੂਰੋਲੋਜਿਸਟ ਕਰਦੇ ਨੇ, ਉਹ ਵੀ ਕਰਨੀ ਪੈ ਜਾਂਦੀ ਹੈ ਵੀ ਪਿਸ਼ਾਬ 'ਚ ਖੂਨ ਕਿਉਂ ਆ ਰਿਹਾ।
ਜੀ।
ਜੇ ਸਪੋਜ਼ ਕਰੋ ਪਥਰੀ ਨਹੀਂ ਆਈ ਹੈ ਤਾਂ ਕੋਈ ਹੋਰ ਕਾਰਨ ਕੀ ਹੋ ਸਕਦਾ ਵੀ ਸਾਡੇ ਪਿਸ਼ਾਬ 'ਚ ਖੂਨ ਆ ਰਿਹਾ, ਕਿਉਂਕਿ ਡਾਕਟਰ ਸਾਹਿਬ ਨੇ ਜਿਵੇਂ ਦੱਸਿਆ।
ਪੂਰਾ ਟੈਸਟ ਕੀਤਾ ਜਾਂਦਾ ਹੈ ਕਿ ਯੂਰਿਨ ਦੇ ਆਪਾਂ ਕਲਚਰ ਵੀ ਕਰਾਉਂਦੇ ਹਾਂ, ਕੋਈ ਇਨਫੈਕਸ਼ਨ ਤਾਂ ਨਹੀਂ ਹੈ। ਸਿਸਟੋਸਕੋਪੀ ਕਰਕੇ ਦੇਖਦੇ, ਦੂਰਬੀਨ ਰਾਹੀਂ ਦੇਖਦੇ ਅੰਦਰ ਕੋਈ ਹੋਰ ਸਟੋਨ ਤਾਂ ਨਹੀਂ ਹੈ ਜਾਂ ਕੁਝ ਹੋਰ ਹਾਂਜੀ, ਕੋਈ ਪੋਲਿਪ ਵਗੈਰਾ ਤਾਂ ਨਹੀਂ ਹੈ।
ਕੋਈ ਮੌਕਾ ਜਾਂ ਕੁਝ ਹੋਰ ਦਾ ਪ੍ਰੋਬਲਮ।
ਕਈ ਵਾਰੀ ਬਹੁਤ ਹੀ ਛੋਟਾ ਜਿਹਾ ਕੋਈ ਕੈਂਸਰ ਹੁੰਦਾ ਹੈ, ਜੋ ਸਕੈਨ 'ਚ ਵੀ ਨਾ ਦਿਖੇ, ਉਹ ਦੂਰਬੀਨ ਨਾਲ ਜ਼ਿਆਦਾ ਬੈਟਰ, ਕਿਉਂਕਿ ਉਹਦੀ ਮੈਗਨੀਫਿਕੇਸ਼ਨ ਹੁੰਦੀ ਹੈ 15 ਤੋਂ 20 ਟਾਈਮ ਜ਼ਿਆਦਾ ਮੈਗਨੀਫਾਈਡ ਵਿਊਜ਼ ਹੁੰਦਾ ਹੈ, ਉਸ 'ਚ ਵਧੀਆ ਦਿਖ ਵੀ ਜਾਂਦਾ ਹੈ।
ਹਾਂ, ਜਿਹਦੇ ਨਾਲ ਆਪਾਂ ਫਿਰ ਆਪਣਾ ਬਿਮਾਰੀ ਦਾ ਜਾਂਚ ਹੋ ਜਾਏਗੀ, ਕਿਉਂਕਿ ਜੇ ਪਿਸ਼ਾਬ ਦੀ ਥੈਲੀ ਦਾ ਕੈਂਸਰ ਹੈ ਜਾਂ ਕੋਈ ਪ੍ਰੋਸਟੇਟ ਦਾ ਕੈਂਸਰ ਹੈ, ਜਿਵੇਂ ਲੇਡੀਜ਼ ਨੂੰ ਬ੍ਰੈਸਟ ਕੈਂਸਰ ਬਹੁਤ ਹੁੰਦਾ ਹੈ ਨਾ ਸਰ, ਜੈਂਟਸ ਨੂੰ ਜ਼ਿਆਦਾ ਕਰਕੇ ਪਿਸ਼ਾਬ ਦੀ ਥੈਲੀ ਦਾ ਕੈਂਸਰ ਵੀ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਅਸੀਂ ਇੱਥੇ ਰੂਟੀਨ 'ਚ ਵੀ ਦੇਖਦੇ ਹਾਂ।
ਪਿਸ਼ਾਬ ਦੀ ਥੈਲੀ ਦਾ, ਪ੍ਰੋਸਟੇਟ ਦਾ ਕੈਂਸਰ।
ਪ੍ਰੋਸਟੇਟ ਦਾ ਕੈਂਸਰ ਕਾਮਨ ਹੁੰਦਾ ਹੈ ਤੇ ਜਿਹਦਾ ਆਪਾਂ ਨੂੰ ਇਲਾਜ ਵੀ 100% ਹੈ। ਲੇਕਿਨ ਜੇ ਆਪਾਂ ਨੂੰ ਲੇਟ ਬਹੁਤ ਹੋ ਗਏ, ਸਪੋਜ਼ ਕਰੋ ਉਹ ਬੋਨ 'ਚ ਵੀ ਚਲਾ ਗਿਆ ਤੇ ਤੁਹਾਡੇ ਪਿਸ਼ਾਬ ਕੰਟਰੋਲ ਵੀ ਖਤਮ ਹੋ ਗਿਆ, ਲੱਤਾਂ ਦੇ ਵਜਨ ਨਾਲ ਵੀ ਘਟ ਗਿਆ, ਫਿਰ ਕੁਝ ਨਹੀਂ ਕਰ ਸਕਦੇ ਨਾ ਸਰ। ਫਿਰ ਉਹਨਾਂ ਟਾਈਮ ਉਹਨਾਂ ਪੇਸ਼ੈਂਟ ਦਾ
ਉਹ ਦੇਖਣਾ ਪੈਂਦਾ ਕਿ ਕਿਹੜੇ ਟਾਈਪ ਦਾ ਕੈਂਸਰ ਹੈ। ਜਿਵੇਂ ਬਲੈਡਰ ਕੈਂਸਰ 'ਚ ਤਾਂ ਬਹੁਤ ਜ਼ਿਆਦਾ ਪ੍ਰੋਗਨੋਸਿਸ ਖਰਾਬ ਹੈ, ਬਟ ਪ੍ਰੋਸਟੇਟ 'ਚ ਫਿਰ ਵੀ ਟ੍ਰੀਟਮੈਂਟ ਅਵੇਲੇਬਲ ਹੈ, ਉਸ 'ਚ ਪੇਸ਼ੈਂਟ ਦੀ ਕੁਆਲਿਟੀ ਇੰਪਰੂਵ ਕਰ ਸਕਦੇ ਹਾਂ ਉਸ 'ਚ।
ਤੁਸੀਂ ਜੇ ਬਲੈਡਰ ਕੈਂਸਰ ਅਸੀਂ ਤਾਂ ਡਾਕਟਰ ਸਾਹਿਬ ਨੇ ਇੱਥੇ ਵੀ ਪੇਸ਼ੈਂਟ ਕਈ ਜਿਹਨਾਂ ਦੇ ਪਿਸ਼ਾਬ ਦੀ ਥੈਲੀਆਂ ਵੀ ਆਪਾਂ ਕੱਢਤੀਆਂ, ਲੇਕਿਨ ਉਹ ਪੇਸ਼ੈਂਟ ਹੁਣ ਵੀ ਪਿਛਲੇ 4-5 ਸਾਲ ਤੋਂ ਬਿਲਕੁਲ ਨਾਰਮਲ ਹੈ। ਉਹਦੀ ਥੈਲੀ ਬਾਹਰ ਬਣਾਤੀ, ਪੇਸ਼ੈਂਟ ਨਾਰਮਲ ਘੁੰਮ ਰਿਹਾ ਹੈ, ਕੋਈ ਪ੍ਰੋਬਲਮ ਨਹੀਂ, ਨਥਿੰਗ, ਮਤਲਬ ਬਿਲਕੁਲ ਨਾਰਮਲ ਹੈ। ਕੋਈ ਉਹਨਾਂ ਦੀ ਬਾਅਦ ਚ ਰੇਡੀਏਸ਼ਨ ਤੱਕ ਨਹੀਂ ਹੋਈ, ਬਾਅਦ ਚ ਪੇਸ਼ੈਂਟ ਬਿਲਕੁਲ 100% ਓਕੇ ਹੈ। ਲੇਕਿਨ ਇਸ ਕਰਕੇ ਆਪਾਂ ਨੂੰ ਜਦੋਂ ਵੀ ਕੋਈ ਪਿਸ਼ਾਬ 'ਚ ਖੂਨ ਆਵੇ, ਆਪਾਂ ਜ਼ਰੂਰ ਅੱਛੀ ਜਗ੍ਹਾ ਚੈੱਕ ਕਰਵਾਓ ਤੇ ਉਹਦੀ ਪ੍ਰੋਪਰ ਜਾਂਚ ਕਰਾਓ, ਜਿਹਦੇ ਨਾਲ ਤੁਹਾਨੂੰ ਇੱਕ ਵਾਰੀ ਵੀ ਆ ਕੇ, ਜੇ ਇੱਕ ਵਾਰੀ ਆ ਕੇ ਬੰਦ ਵੀ ਹੋ ਗਿਆ, ਲੇਕਿਨ ਤੁਸੀਂ ਉਹਨੂੰ ਨਾਰਮਲ, ਮਤਲਬ ਇਸ ਤਰ੍ਹਾਂ ਨਹੀਂ ਸਮਝਣਾ ਵੀ ਇਹ ਕੁਝ ਨਹੀਂ ਹੈ, ਗਰਮੀ ਕਰਕੇ ਹੋ ਗਿਆ। ਤਾਂ ਆਮ ਤੌਰ ਤੇ ਲੋਕ ਸਾਡੇ ਗਰਮੀ ਕਰਕੇ ਉਹਨੂੰ ਮਤਲਬ ਕਿ ਛੱਡ ਦਿੰਦੇ ਸਰ। ਜੀ। ਤੇ ਉਹ ਬਿਮਾਰੀ ਫਿਰ ਵੱਧਦੀ ਵੱਧਦੀ ਜਦੋਂ ਇੰਨੀ ਇੰਨੀ ਵੱਡੀ ਹੋ ਜਾਂਦੀ, ਆਪਾਂ ਕੁਝ ਕਰ ਨਹੀਂ ਪਾਉਂਦੇ ਉਹਨੂੰ। ਇਸ ਤਰ੍ਹਾਂ ਹੀ ਪ੍ਰੋਸਟੇਟ ਦੇ ਕੈਂਸਰ 'ਚ ਵੀ ਉਹਦੇ ਕੋਈ ਬਹੁਤ ਜ਼ਿਆਦਾ ਸਿੰਪਟਮ ਨਹੀਂ ਹੁੰਦੇ ਵੀ ਗਦੂਦਾਂ ਦੇ ਕੈਂਸਰ ਦਾ, ਕਿਉਂਕਿ ਜ਼ਿਆਦਾ ਕਰਕੇ ਪ੍ਰੋਸਟੇਟ ਦੇ ਕੈਂਸਰ 'ਚ ਇੱਕੋ ਹੀ ਪ੍ਰੋਬਲਮ ਮੈਂ ਦੇਖੀ ਹੈ, ਜੋ ਅਸੀਂ ਮਰੀਜ਼ਾਂ 'ਚ ਦੇਖਦੇ ਹਾਂ, ਉਹਦੇ 'ਚ ਪਿਸ਼ਾਬ ਮਰੀਜ਼ ਦਾ ਕੰਟਰੋਲ ਘਟ ਜਾਂਦਾ ਹੈ, ਕੱਪੜਿਆਂ 'ਚ ਹੋਣਾ ਸ਼ੁਰੂ ਹੋ ਜਾਂਦਾ। ਪਿਸ਼ਾਬ ਕਰਕੇ ਆਇਆ ਪੇਸ਼ੈਂਟ, ਨਾਲ ਦੀ ਨਾਲ ਕੱਪੜਿਆਂ 'ਚ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਜਦ ਵੱਧ ਜਾਂਦਾ ਉਦੋਂ ਤਾਂ, ਲੇਕਿਨ ਹੈ ਨਾ ਸਰ?
ਰਸਤਾ ਬੰਦ ਹੋ ਜਾਂਦਾ ਹੈ, ਉਹਦੇ ਸਟ੍ਰੀਮ ਜਿਹੜੀ ਧਾਰ ਕਹਿੰਦੇ ਉਹ ਘੱਟ ਹੋ ਜਾਂਦੀ ਹੈ। ਪੇਸ਼ੈਂਟ ਦਾ ਉਹਨੂੰ ਲੱਗਦਾ ਕਿ ਮੇਰਾ ਯੂਰਿਨ ਕਲੀਅਰ ਨਹੀਂ ਹੋ ਰਿਹਾ, ਮਤਲਬ ਯੂਰਿਨ ਜਾਣ ਤੋਂ ਬਾਅਦ ਵਾਰੀ-ਵਾਰੀ ਜਾਣਾ ਪੈਂਦਾ ਉਹਨੂੰ ਪਾਸ ਕਰਨ ਵਾਸਤੇ, ਬਟ ਜਾਣ ਤੋਂ ਬਾਅਦ ਵੀ ਉਹਨੂੰ ਲੱਗਦਾ ਕਿ ਪੂਰਾ ਖਾਲੀ ਨਹੀਂ ਹੋਇਆ।
ਨਹੀਂ ਸਰ, ਕਈ ਵਾਰੀ ਪੇਸ਼ੈਂਟ ਨਾ ਉਹ ਯੂਰੀਮੈਕਸ ਵਗੈਰਾ ਜਾਂ ਕੋਈ ਹੋਰ ਨਾ ਪ੍ਰੋਸਟੇਟ ਦੀ ਗੋਲੀ ਖਾਈ ਜਾਂਦੇ ਵੀ ਮੈਨੂੰ ਪ੍ਰੋਸਟੇਟ, ਕਿਉਂਕਿ ਉਹਨੇ ਆਮ ਪਿੰਡ 'ਚ ਦਿਖਾਇਆ, ਕਿਤੇ ਡਾਕਟਰ ਨੂੰ ਦਿਖਾਇਆ, ਉਹਨੇ ਸਿੰਪਲ ਪ੍ਰੋਸਟੇਟ ਦੀ ਗੋਲੀ ਨਾਲ ਹੀ ਪਾਤੀ, ਲੇਕਿਨ ਉਹਨੇ ਜਾਂਚ ਨਹੀਂ ਕਰਾ ਪਾਇਆ। ਜਾਂਚ ਨਾ ਕਰਾਉਣ ਕਰਕੇ ਨਾ ਪੇਸ਼ੈਂਟ ਫਿਰ ਉਹ ਆਪਣੀ ਬਿਮਾਰੀ ਨੂੰ ਮਤਲਬ ਕਿ ਨਾ ਉਹ ਮਤਲਬ ਬਿਮਾਰੀ ਵੱਧਦੀ ਜਾਏਗੀ ਪੇਸ਼ੈਂਟ ਦੀ। ਉਹ ਯੂਰੀਮੈਕਸ ਵਗੈਰਾ ਲੈ ਰਿਹਾ, ਉਹਨੂੰ ਲੱਗਦਾ ਵੀ ਮੈਂ ਸ਼ਾਇਦ ਪਿਸ਼ਾਬ ਦੇ ਨਾਲ ਠੀਕ ਹੋ ਜਾਊਗਾ, ਕਿਉਂਕਿ ਐਕਚੁਅਲ ਹੋ ਸਕਦਾ ਉਹਨੂੰ ਪ੍ਰੋਸਟੇਟ ਕੈਂਸਰ ਹੋਵੇ, ਕਿਉਂਕਿ ਉਹਦੀ ਜਾਂਚ ਕਰਾਉਣੀ ਬਹੁਤ ਜ਼ਰੂਰੀ ਹੈ। ਇਹ ਮੇਰੀ
ਸਿੰਪਟਮ ਸੇਮ ਹੀ ਹੁੰਦੇ ਆ, ਜਿਵੇਂ BPH ਜਿਹੜੀ ਗਦੂਦ ਨਾਰਮਲ ਵੱਧਦਾ, ਉਸ ਚ ਜਿਸ ਚ ਯੂਰੀਮੈਕਸ ਆਪਾਂ ਦਿੰਦੇ ਆ, ਠੀਕ ਹੈ, ਔਰ ਪ੍ਰੋਸਟੇਟ ਕੈਂਸਰ ਦੇ ਵੀ ਸਿੰਪਟਮਸ ਆਲਮੋਸਟ ਸੇਮ ਹੀ ਹੁੰਦੇ ਆ, ਪਰ ਆਪਾਂ ਨੂੰ ਜਾਂਚ ਕਰਾਉਣੀ ਜ਼ਰੂਰੀ ਹੈ ਕਿ ਕਿਤੇ ਕੈਂਸਰ
ਹਾਂ, ਕੈਂਸਰ ਨਾ ਹੋਵੇ, ਕਿਉਂਕਿ ਬਹੁਤ ਪੇਸ਼ੈਂਟ ਨਿਕਲ ਰਹੇ ਆ। ਮੈਂ ਤਾਂ ਕਰਕੇ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦਾ, ਇਹਦੀ ਜਾਂਚ 45 ਤੋਂ 50 ਸਾਲ ਤੋਂ ਬਾਅਦ ਰੂਟੀਨ 'ਚ ਭਾਵੇਂ ਸਾਲ 2 ਸਾਲ ਬਾਅਦ ਤੁਸੀਂ PSA level ਜ਼ਰੂਰ ਕਰਾਓ। ਜੇ ਤੁਹਾਨੂੰ ਕਦੇ ਪਿਸ਼ਾਬ 'ਚ ਖੂਨ ਆਉਂਦਾ ਤਾਂ ਪਿਸ਼ਾਬ ਦੀ ਥੈਲੀ ਦੀ ਜਾਂਚ ਜ਼ਰੂਰ ਕਰਾਓ। ਅਲਟਰਾਸਾਊਂਡ 'ਚ ਨਹੀਂ ਕੁਝ ਪਤਾ ਲੱਗਿਆ ਤਾਂ ਤੁਸੀਂ ਸਿਸਟੋਸਕੋਪੀ ਜਿਹੜੇ ਯੂਰੋਲੋਜਿਸਟ ਕਰਦੇ ਨੇ ਉਹ ਜ਼ਰੂਰ ਕਰਾਓ, ਕਿਉਂਕਿ ਤੁਹਾਡੇ ਇਹ ਨਾ ਹੋਵੇ ਬਿਮਾਰੀ ਜਦੋਂ ਇੰਨੀ ਵੱਡੀ ਹੋ ਜੇ ਜਿਹ 'ਚ ਤੁਸੀਂ ਉਹਦਾ ਕੋਈ ਇਲਾਜ ਹੀ ਨਾ ਕਰ ਪਾਓ, ਹੈ ਨਾ? ਹਾਂ, ਤੇ ਇਸ ਤਰ੍ਹਾਂ ਹੀ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਨਮਸਕਾਰ।